ਅਸੀਂ ਕਹਿੰਦੇ ਹਾਂ ਫੌਰੀ ਤੌਰ ਤੇ ਸਰਕਾਰ ਪ੍ਰਬੰਧ ਕਰੇ ਡੀਏਪੀ ਦੀ। ਜਿਹੜਾ ਚੰਡੀਗੜ੍ਹ ਦੇ ਵਿੱਚ ਅਸੀਂ ਉੱਥੇ ਤਿੰਨ ਦਿਨ ਦਾ ਧਰਨਾ ਲਾਇਆ ਸੀ, ਉਹ ਸੈਂਟਰ ਸਰਕਾਰ ਖਿਲਾਫ ਵੀ ਸੀ ਐਮਐਸਪੀ ਤੇ, ਤੇ ਪੰਜਾਬ ਸਰਕਾਰ ਨੂੰ ਵੀ ਕੁਝ ਮੰਗਾਂ ਕਹੀਆਂ ਸੀ। ਜੇ ਉਹ ਇਹ ਕਹਿੰਦੇ ਸੀ ਵੀ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਕਿਹਾ ਪੈਸੇ ਤੋਂ ਜਿਹੜੀਆਂ ਬਿਨਾਂ ਪੈਸੇ ਵਾਲੀਆਂ ਮੰਗਾਂ ਸਾਨੂੰ ਤੁਸੀਂ ਉਹੀ ਪੂਰੀਆਂ ਕਰ ਦਿਓ। ਲਾਲ ਲਕੀਰ ਦੇ ਅੰਦਰ ਜ਼ਮੀਨ ਆਉਂਦੀ ਆ, ਉਹਦੇ ਅਸੀਂ ਜਿਹੜੇ ਆ ਰਜਿਸਟਰੀਆਂ ਕਰ ਦੇਵਾਂਗੇ, ਉਹ ਵੀ ਪੂਰੀ ਨਹੀਂ ਹੋਈ। ਵੀ ਕੋਈ ਡੇਟ ਦੇ ਦੇਵਾਂਗੇ, ਉਹ 'ਚ ਅਵਾਰਾ ਡੰਗਰ ਅਸੀਂ ਜਿਹੜੇ ਆ ਐਸਡੀਐਮ ਡੀਸੀਆਂ ਦੇ ਦਫ਼ਤਰਾਂ ਦੇ ਵਿੱਚ ਦੁਬਾਰਾ ਉਵੇਂ ਹੀ ਜਿਵੇਂ ਅੱਗੇ ਛੱਡੇ ਛੱਡਾਂਗੇ, ਨਹੀਂ ਤਾਂ ਤੁਹਾਡੇ ਕੋਲ ਹੈਗਾ ਮਹੀਨਾ ਸਵਾ ਮਹੀਨਾ, ਉਹਦੇ 'ਚ ਤੁਸੀਂ ਪ੍ਰਬੰਧ ਕਰ ਲਓ।
ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦਿਆਂ ਤੋਂ ਕਿਸਾਨ ਇਸ ਵਕਤ ਫਿਰ ਤੋਂ ਨਾਖੁਸ਼ ਨੇ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਹੁਣ ਪੰਜਾਬ ਸਰਕਾਰ ਦੇ ਖਿਲਾਫ ਦੁਬਾਰਾ ਧਰਨਾ ਜਿਹੜਾ ਹੈ ਉਹ ਲਗਾਉਣ ਦੇ ਲਈ ਕਿਸਾਨ ਮਜਬੂਰ ਹੋ ਰਹੇ ਨੇ। ਅੱਜ ਜਲੰਧਰ ਦੇ ਵਿੱਚ ਐਸਕੇਐਮ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਆਗੂਆਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਸਰਕਾਰ ਨੂੰ ਵਾਰਨ ਕੀਤਾ ਗਿਆ ਹੈ ਕਿ ਜਿਹੜੀਆਂ ਮੰਗਾਂ ਮੀਟਿੰਗ ਦੇ ਵਿੱਚ ਬਹਿ ਕੇ ਹੋਈਆਂ ਸੀਗੀਆਂ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰ ਲਿਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦੁਬਾਰਾ ਤੋਂ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਣਗੇ। ਸਾਡੇ ਨਾਲ ਲਖੋਵਾਲ ਸਾਹਿਬ ਨੇ ਗੱਲਬਾਤ ਕਰ ਲੈਣਾ, ਕਿਸਾਨ ਆਗੂ ਨੇ। ਜਿਸ ਤਰੀਕੇ ਦੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ, ਟੇਬਲ ਟਾਕ ਵੀ ਹੋਇਆ ਕਿ ਬਈ ਅਸੀਂ ਤੁਹਾਡੇ ਮੰਗਾਂ ਨੇ ਉਹ ਮੰਨਦੇ ਹਾਂ ਤੇ ਇਸ ਨੂੰ ਪੂਰਾ ਕਰਾਂਗੇ, ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਸਰਕਾਰ ਹਾਲੇ ਵੀ ਜਿਹੜਾ ਹੈ ਉਹ ਟਾਮਾਟੋਲ ਕਰਦੀ ਹੋਈ ਨਜ਼ਰ ਆ ਰਹੀ ਹੈ? ਜੋ ਵਾਅਦੇ ਸਰਕਾਰ ਨੇ ਕੀਤੇ ਸੀਗੇ, ਉਹਨਾਂ ਵਿੱਚੋਂ ਕਿੰਨੇ ਵਾਅਦੇ ਹੁਣ ਤੱਕ ਪੂਰੇ ਹੋਏ ਨੇ ਤੇ ਕਿੰਨੇ ਵਾਅਦਿਆਂ ਦੇ ਉੱਪਰ ਕਿਸਾਨ ਨਾਖੁਸ਼ ਹੈ?
ਪਹਿਲਾਂ ਤਾਂ ਭਖਦੀਆਂ ਮਸਲੇ ਨੇ ਜਿਹੜੇ ਸਾਡੇ ਅੱਜ ਦੇ ਆ ਵੀ ਡੀਏਪੀ ਦੀ ਭਾਰੀ ਕਮੀ ਆ, ਅਸੀਂ ਫਸਲ ਬੀਜਣੀ ਆ, ਆਲੂ ਬੀਜਣੇ ਨੇ, ਉਹ ਸਾਨੂੰ ਡੀਏਪੀ ਨਹੀਂ ਮਿਲ ਰਿਹਾ। ਸਰਕਾਰ ਨੂੰ ਪਹਿਲਾਂ ਹੀ ਪ੍ਰਬੰਧ ਕਰ ਲੈਣਾ ਚਾਹੀਦਾ ਹੁੰਦਾ, ਕਿਉਂਕਿ ਸਰਕਾਰ ਨੂੰ ਪਤਾ ਹੁੰਦਾ ਵੀ ਇੰਨੇ ਮੀਟ੍ਰਿਕ ਟਨ ਲੱਗਦਾ ਹਰੇਕ ਸਾਲ ਉਹਨਾਂ ਚਾਹੀਦਾ, ਉਹ ਸੁਸਾਇਟੀਆਂ 'ਚ ਨਹੀਂ ਸਾਡਾ ਡੀਏਪੀ ਆਇਆ। ਅਸੀਂ ਕਹਿੰਦੇ ਹਾਂ ਫੌਰੀ ਤੌਰ ਤੇ ਸਰਕਾਰ ਪ੍ਰਬੰਧ ਕਰੇ ਡੀਏਪੀ ਦੀ। ਦੂਸਰਾ, ਝੋਨਾ ਦੀ ਫਸਲ ਆ ਗਈ ਆ ਸਾਡੀ, ਉਹ 'ਚ ਸ਼ੈਲਰਾਂ ਵਾਲਿਆਂ ਨੇ ਸਟ੍ਰਾਈਕ ਕੀਤੀ ਹੋਈ ਆ ਵੀ ਇੱਕ ਸੌ ਛੱਬੀ ਝੋਨਾ ਨਹੀਂ ਖਰੀਦਣਾ। ਉਹ ਅਸੀਂ ਕਹਿੰਦੇ ਵੀ ਸ਼ੈਲਰਾਂ ਵਾਲਿਆਂ ਨਾਲ ਫੌਰੀ ਤੌਰ ਤੇ ਗੱਲ ਕਰਕੇ ਤੇ ਉਹ ਝੋਨੇ ਦਾ ਸਾਡਾ ਹੱਲ ਕਰਵਾਉਣ। ਦੂਸਰਾ, ਸਪੈਸ਼ਲ ਗੱਡੀਆਂ ਘੱਟ ਲੱਗੀਆਂ, ਚੌਲ ਸ਼ੈਲਰਾਂ 'ਚ ਪਏ ਆ, ਉਹ ਇੱਕ ਵੱਡੀ ਸਮੱਸਿਆ ਆ ਜੂਗੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ। ਉਹ ਚੌਲਾਂ ਨੂੰ ਚੁਕਾਉਣ ਲਈ ਸੈਂਟਰ ਨਾਲ ਗੱਲ ਕੀ ਕਰਨੀ ਚਾਹੀਦੀ ਆ, ਉਹ ਸਪੈਸ਼ਲ ਗੱਡੀਆਂ ਲਵਾ ਕੇ ਜਿਹੜੇ ਉਹ ਚਾਵਲ ਬਾਹਰ ਭੇਜਣੇ ਚਾਹੀਦੇ, ਤਾਂ ਜਗ੍ਹਾ ਹੋਊ, ਤਾਂ ਉਹ ਝੋਨਾ ਦੁਬਾਰਾ ਉਹ ਉਹਨਾਂ 'ਚ ਲੱਗੂ। ਦੂਸਰਾ, ਅਸੀਂ ਨਵੰਬਰ ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਵਿੱਚ ਅਸੀਂ ਉੱਥੇ ਤਿੰਨ ਦਿਨ ਦਾ ਧਰਨਾ ਲਾਇਆ ਸੀ, ਉਹ ਸੈਂਟਰ ਸਰਕਾਰ ਖਿਲਾਫ ਵੀ ਸੀ ਐਮਐਸਪੀ ਤੇ, ਤੇ ਪੰਜਾਬ ਸਰਕਾਰ ਨੂੰ ਵੀ ਕੁਝ ਮੰਗਾਂ ਕਹੀਆਂ ਸੀ। ਉਦੋਂ ਬਾਅਦ ਸਾਨੂੰ ਸੀਐਮ ਸਾਹਿਬ ਨਾਲ ਇੱਕ ਮੀਟਿੰਗ ਮਿਲੀ ਸੀ, ਜਿਹਦੇ 'ਚ ਸਾਰੇ ਇਹਨਾਂ ਦੇ ਖੇਤੀਬਾੜੀ ਮਿਨਿਸਟਰ, ਦੋ ਤਿੰਨ ਮਿਨਿਸਟਰ, ਸਾਰੇ ਆਈਏਐਸ ਅਸੀਂ ਸੱਦੇ ਸੀ। ਉਹਦੇ 'ਚ ਸਾਡੇ ਨਾਲ ਕੁਝ ਸਮਝੌਤੇ ਲਈ ਮੰਗਾਂ ਸੀ ਸਾਡੀਆਂ, ਉਹ ਮੰਨ ਲਈਆਂ ਗਈਆਂ ਸੀ। ਇਹ ਉਹ ਇਹ ਕਹਿੰਦੇ ਸੀ ਵੀ ਸਾਡੇ ਕੋਲ ਪੈਸੇ ਹੈ ਨਹੀਂ। ਅਸੀਂ ਕਿਹਾ ਪੈਸੇ ਤੋਂ ਜਿਹੜੀਆਂ ਬਿਨਾਂ ਪੈਸੇ ਵਾਲੀਆਂ ਮੰਗਾਂ ਸਾਨੂੰ ਤੁਸੀਂ ਉਹੀ ਪੂਰੀਆਂ ਕਰ ਦਿਓ। ਉਹ ਸੁਧਾਰਾਂ ਵਾਲੀਆਂ ਹੀ ਗੱਲਾਂ ਸੀ। ਉਹਦੇ ਸੀਗੇ ਜਿਵੇਂ ਸਾਡੇ ਸੱਤ ਸੌ ਛੱਤੀ ਕਿਸਾਨ ਸ਼ਹੀਦ ਹੋ ਗਏ, ਉਹਨਾਂ ਸਾਰਿਆਂ ਨੂੰ ਨੌਕਰੀਆਂ ਦਿਓ। ਉਹ ਅਜੇ ਤੱਕ ਵੀ ਸੌ ਕਿਸਾਨਾਂ ਨੂੰ ਨਹੀਂ ਦਿੱਤੀ। ਉਹ ਕਹਿੰਦੇ ਸੀ ਵੀ ਉਹ ਵੀ ਅਸੀਂ ਇਕੱਤੀ ਮਾਰਚ ਤੱਕ ਦੇ ਦਾਂਗੇ, ਸਾਨੂੰ ਲਿਖਤੀ ਸਾਡੇ ਨਾਲ ਗੱਲ ਹੋਈ ਸੀ। ਉਸ ਤੋਂ ਬਾਅਦ ਸੀਗਾ ਵੀ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਆਉਂਦੀ ਆ, ਉਹਦੇ ਅਸੀਂ ਜਿਹੜੇ ਆ ਰਜਿਸਟਰੀਆਂ ਕਰ ਦੇਵਾਂਗੇ, ਉਹ ਵੀ ਪੂਰੀ ਨਹੀਂ ਹੋਈ। ਅਵਾਰਾ ਡੰਗਰਾਂ ਦੀ ਗੱਲ ਸੀ, ਉਹ ਕਿਹਾ ਸੀ ਵੀ ਇਕੱਤੀ ਮਾਰਚ ਤੱਕ ਪਟਿਆਲੇ ਦੇ ਕੋਲ ਮੈਂ ਹਜ਼ਾਰ ਏਕੜ ਜਗ੍ਹਾ ਦੇਖ ਲਈ ਆ, ਸੀਐਮ ਸਾਹਿਬ ਨੇ ਆਪ ਕਿਹਾ ਸੀ ਵੀ ਉਹਦੇ 'ਚ ਸਾਰੀਆਂ ਜਿਹੜੀਆਂ ਅਵਾਰਾ ਡੰਗਰ ਨੇ ਛੱਡ ਦਿੱਤੇ ਜਾਣਗੇ। ਤੇ ਕਿਉਂਕਿ ਅਸੀਂ ਅਵਾਰਾ ਡੰਗਰਾਂ ਤੇ ਲੜਾਈ ਲੜਦੇ ਹਾਂ, ਪੰਦਰਾਂ ਸਾਲ ਪਹਿਲਾਂ ਵੀ ਅਸੀਂ ਅਕਾਲੀ ਸਰਕਾਰ ਵੇਲੇ ਵੀ ਐਸਡੀਐਮ ਡੀਸੀਆਂ ਦੇ ਦਫ਼ਤਰਾਂ 'ਚ ਛੱਡੇ ਸੀ, ਫਿਰ ਕੈਪਟਨ ਸਾਹਿਬ ਦੇ ਅਸੀਂ ਘਰੇ ਚੰਡੀਗੜ੍ਹ ਵੀ ਛੱਡਣ ਲੈ ਗਏ ਸੀ, ਸਾਨੂੰ ਰਸਤੇ 'ਚ ਰੋਕ ਲਿਆ ਗਿਆ ਸੀ। ਇਸ ਤਰ੍ਹਾਂ ਹੁਣ ਵੀ ਅਸੀਂ ਕਿਹਾ ਤੇ ਇਹਨਾਂ ਨੇ ਉਹ ਮੰਗ ਸਾਡੀ ਪੂਰੀ ਨਹੀਂ ਕੀਤੀ, ਕੋਈ ਪ੍ਰਬੰਧ ਨਹੀਂ ਕੀਤਾ ਅਵਾਰਾ ਡੰਗਰਾਂ ਦਾ। ਉੱਪਰੋਂ ਗਊ ਸੈਸ ਸਾਡੇ ਤੇ ਲਿਆ ਜਾ ਰਿਹਾ। ਅਸੀਂ ਕਹਿੰਦੇ ਗਊ ਸੈਸ ਨਾ ਲਓ, ਗਊ ਸੈਸ ਬੰਦ ਕਰ ਦਿਓ, ਜਾਂ ਗਊ ਸੈਸ ਸਾਡੇ ਸਾਨੂੰ ਦੇ ਦਿਓ, ਅਸੀਂ ਇਹਨਾਂ ਨੂੰ ਪ੍ਰਬੰਧ ਕਰ ਲੈਂਦੇ ਹਾਂ। ਤੇ ਪਰ ਉਹ ਇਕੱਤੀ ਮਾਰਚ ਤੱਕ ਉਹ ਵੀ ਸਾਡੇ ਨਾਲ ਵਾਅਦਾ ਸੀ, ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਆਉਣ ਵਾਲੀ ਦਸ ਤਰੀਕ ਨੂੰ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਦੀ ਮੀਟਿੰਗ ਆ ਲੁਧਿਆਣੇ ਦੇ ਵਿੱਚ ਪੰਜਾਬ ਦੀ, ਉਹਦੇ 'ਚ ਅਸੀਂ ਨਵੰਬਰ ਦੂਜੇ ਤੇ ਹਫਤੇ ਕੋਈ ਡੇਟ ਦੇ ਦੇਵਾਂਗੇ। ਉਹ 'ਚ ਅਵਾਰਾ ਡੰਗਰ ਅਸੀਂ ਜਿਹੜੇ ਆ ਐਸਡੀਐਮ ਡੀਸੀਆਂ ਦੇ ਦਫ਼ਤਰਾਂ ਦੇ ਵਿੱਚ ਦੁਬਾਰਾ ਉਵੇਂ ਹੀ ਜਿਵੇਂ ਅੱਗੇ ਛੱਡੇ ਛੱਡਾਂਗੇ, ਨਹੀਂ ਤਾਂ ਤੁਹਾਡੇ ਕੋਲ ਹੈਗਾ ਮਹੀਨਾ ਸਵਾ ਮਹੀਨਾ, ਉਹਦੇ 'ਚ ਤੁਸੀਂ ਪ੍ਰਬੰਧ ਕਰ ਲਓ। ਤੀਸਰਾ, ਅਸੀਂ ਸੁਸਾਇਟੀਆਂ 'ਚ ਕਿਹਾ ਸੀ ਖਾਤੇ ਨਵੇਂ ਖਾਤੇ ਨਹੀਂ ਖੁੱਲ੍ਹ ਰਹੇ, ਵਨ ਟਾਈਮ ਸੈਟਲਮੈਂਟ ਸਕੀਮ ਸੁਸਾਇਟੀਆਂ ਜਾਂ ਲੈਂਡ ਮਾਰਗੇਜ ਬੈਂਕ 'ਚ ਨਹੀਂ ਹੈਗੀ, ਉਹ ਵੀ ਨਹੀਂ ਕੀਤੇ। ਚੌਥਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੇ ਰੌਲੇ ਆ ਭਰਾਵੀਂ, ਉੱਥੇ ਤਹਿਸੀਲਦਾਰ ਭੇਜ ਕੇ, ਪਟਵਾਰੀ ਭੇਜ ਕੇ, ਕੈਂਪ ਲਵਾ ਕੇ ਉਹ ਸਾਡੇ ਨਾਂ ਕੀਤੀਆਂ ਜਾਣ। ਤੇ ਤੀਜਾ ਸੀਗਾ ਜਿਹੜੇ ਜਾਨਵਰ ਸਾਡੇ ਜੰਗਲੀ ਜਾਨਵਰ ਨੇ, ਉਹਨਾਂ ਨੂੰ ਮਾਰਨ ਲਈ ਜਿਹੜੀ ਸਾਰ ਨੀਤੀ ਸਰਲ ਕੀਤੀ ਜਾਵੇ, ਉਹਨਾਂ ਦਾ ਪਰਮਿਟ ਸਰਲ ਕੀਤਾ ਜਾਵੇ। ਇਹੋ ਜਿਹੀਆਂ ਮੰਗਾਂ ਸਾਡੀਆਂ ਸੱਤ ਅੱਠ ਮੰਗਾਂ ਸੀਗੀਆਂ, ਪਰ ਉਹਦੇ ਵਿੱਚੋਂ ਕੋਈ ਮੰਗ ਨਹੀਂ ਕੀਤੀ ਇਹਨਾਂ ਨੇ। ਸਾਡੇ ਤੇ ਕੇਸ ਸੀਗੇ, ਕੋਈ ਪਰਾਲੀ ਦੇ ਕੇਸ ਸੀ, ਕੋਈ ਹੋਰ ਕੇਸ ਸੀਗੇ, ਵੀ ਉਹ ਵਾਪਸ ਲਏ ਜਾਣ, ਚੰਡੀਗੜ੍ਹ 'ਚ ਕੇਸ ਸੀ ਉਹ ਵਾਪਸ ਲਏ ਜਾਣ, ਪਰ ਕੋਈ ਵੀ ਮੰਗ ਪੂਰੀ ਨਹੀਂ ਹੋਈ। ਉਹਦੇ ਲਈ ਅਸੀਂ ਦੁਬਾਰਾ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਹੁਣ ਅਸੀਂ ਧਰਨਾ ਲਗਾਇਆ ਸੀਗਾ, ਉਹਦੇ 'ਚ ਇਹਨਾਂ ਦਾ ਸੈਸ਼ਨ ਚੱਲਦਾ ਸੀ। ਸੈਸ਼ਨ 'ਚ ਵੀ ਅਸੀਂ ਕਿਹਾ ਸੀ ਵੀ ਜਿਹੜੀ ਸਾਡੀ ਮੰਗ ਆ ਮੇਨ, ਪਾਣੀ ਜਿਹੜਾ ਰਾਜਸਥਾਨ ਨੂੰ ਜਾਂਦਾ ਉਹ 'ਤੇ ਰਾਇਲਟੀ ਦੀ ਮੰਗ ਕਰੋ, ਤੁਸੀਂ ਸੈਸ਼ਨ 'ਚ ਪਾਸ ਕਰੋ, ਅਤੇ ਜਿਹੜਾ ਪਾਣੀ ਹਰਿਆਣੇ ਨੂੰ ਜਾਂਦਾ ਰਿਪੇਰੀਅਨ ਰਾਹੀਂ ਉਹਦੀ ਮੰਗ ਕਰੋ, ਜਿੰਨਾ ਹਿੱਸਾ ਬਣਦਾ ਹੁੰਦਾ ਉਹ ਬਾਕੀ ਵਾਪਸ ਲਓ, ਪਾਣੀ ਰੀਚਾਰਜ ਕਰੋ ਤੁਸੀਂ।
ਤੇ ਦੂਸਰਾ ਸੀਗਾ ਵੀ ਜਿਹੜਾ ਵਪਾਰ ਪਾਕਿਸਤਾਨ ਨਾਲ, ਜਿਹੜਾ ਵਾਹਗਾ ਤੇ ਹੁਸੈਨੀ ਵਾਲੇ ਬਾਰਡਰ ਰਾਹੀਂ ਵਪਾਰ ਹੁੰਦਾ, ਉਹਨੂੰ ਖੋਲ੍ਹੋ ਰਸਤੇ ਨੂੰ, ਕਿਉਂਕਿ ਗੁਜਰਾਤ ਰਾਹੀਂ ਵਪਾਰ ਹੋ ਰਿਹਾ, ਉਹ ਕਾਰਪੋਰੇਟ ਘਰਾਣੇ ਉਹੀ ਕਮਾਈ ਕਰ ਰਹੇ ਨੇ। ਜੇ ਸਾਡਾ ਸਿੱਧਾ ਵਪਾਰ ਹੋ ਜੂ, ਅਸੀਂ ਟਰਾਲੀਆਂ 'ਚ ਭਰ ਕੇ ਸਮਾਨ ਲੈ ਜਾਂਗੇ, ਸਾਨੂੰ ਐਮ ਐਸ ਪੀ ਦੀ ਵੀ ਲੋੜ ਘੱਟ ਪਊ। ਉੱਥੇ ਡੇਢੇ ਰੇਟ ਨੇ, ਕਣਕ ਦੇ ਵੀ ਡੇਢੇ ਰੇਟ ਆ, ਜਿਹੜੇ ਸਬਜ਼ੀਆਂ ਦੇ ਵੀ ਡੇਢੇ ਰੇਟ ਆ, ਕੁਛ ਜਿਹੜੇ ਉੱਥੇ ਸਸਤੇ ਆ ਡਰਾਈ ਫਰੂਟ ਵਗੈਰਾ ਉਹ ਇੱਧਰ ਆ ਜਾਣਗੇ। ਉਹਦੇ ਨਾਲ ਪੰਜਾਬ ਦਾ ਇੱਕ ਵੱਡਾ, ਪੰਜਾਬ ਹਰਿਆਣੇ ਦਾ ਇੱਕ ਫਾਇਦਾ ਹੋ ਸਕਦਾ ਵੀ ਉਹ ਮਤਾ ਪਾ ਕੇ ਭੇਜੋ, ਪਰ ਉਹ ਵੀ ਉਹਨਾਂ ਨੇ ਮਤਾ ਪਾ ਕੇ ਨਹੀਂ ਭੇਜਿਆ। ਤੇ ਹੁਣ ਅਸੀਂ ਐਸਕੇਐਮ ਦੀ ਮੀਟਿੰਗ ਵੀ ਆਉਣ ਵਾਲੇ ਦਸ ਦਿਨਾਂ 'ਚ ਕਰ ਕਰਨ ਜਾ ਰਹੇ ਹਾਂ ਤੇ ਉਹ 'ਚ ਵੀ ਅਸੀਂ ਫੈਸਲਾ ਲਵਾਂਗੇ। ਤੇ ਉਸ ਤੋਂ ਬਾਅਦ ਸਾਡੀ ਜਥੇਬੰਦੀ ਨੇ ਤਾਂ ਇਹ ਪੱਕਾ ਕਰ ਲਿਆ ਵੀ ਜੇ ਐਸਕੇਐਮ ਨਹੀਂ ਵੀ ਨਾ ਇਕੱਠੇ ਹੋ ਕੇ ਸਾਰੇ ਲੜਦੇ ਤਾਂ ਅਸੀਂ ਤਾਂ ਡੰਗਰਾਂ ਦਾ ਤਾਂ ਜ਼ਰੂਰ ਅਸੀਂ ਲੜਾਈ ਲੜਾਂਗੇ। ਫਿਰ ਪਾਲਤੂ ਡੰਗਰ ਨੇ, ਉਹਨਾਂ ਦਾ ਵੀ ਕਾਨੂੰਨ ਹੈਗਾ ਵੀ ਤੁਸੀਂ ਸੰਗਲ ਜਾਂ ਰੱਸੇ ਤੋਂ ਬਿਨਾਂ ਨਹੀਂ ਛੱਡ ਸਕਦੇ ਬਾਹਰ, ਉਹ ਵੀ ਐਵੇਂ ਤੁਰੇ ਫਿਰਦੇ ਨੇ। ਉਹ ਤਾਂ ਸਿਰਫ ਕਾਨੂੰਨ ਵੀ ਬਣਿਆ ਹੋਇਆ, ਉਹ 'ਚ ਤਾਂ ਕੁਛ ਕਰਨ ਦੀ ਲੋੜ ਵੀ ਨਹੀਂ। ਉਹ ਉਹ ਤਾਂ ਸਿਰਫ ਇੱਦਾਂ ਨੂੰ ਸਖਤੀ ਕਰਨ ਦੀ ਲੋੜ ਆ, ਉਹ ਤਾਂ ਸਿਰਫ ਪੁਲਿਸ ਨੂੰ ਕਹਿਣ ਦੀ ਲੋੜ ਆ ਵੀ ਜਿਹੜਾ ਜਾਂਦਾ ਉਹ 'ਤੇ ਉਹ 'ਤੇ ਪਰਚਾ ਕਰ ਦਿਓ। ਇੱਕ ਦੋ ਬੰਦਿਆਂ 'ਤੇ ਪਰਚਾ ਕਰੋਗੇ ਜਾਂ ਇੱਕ ਦੋ ਨੂੰ ਵਾਰਨਿੰਗ ਦਓਗੇ ਤੁਸੀਂ, ਉਹ ਆਪੇ ਲੋਕ ਹਟ ਜਾਣਗੇ। ਸਾਡੇ ਸਾਰੇ ਦਰਖਤ ਖਾ ਜਾਂਦੇ ਆ, ਸਾਡੀਆਂ ਫਸਲਾਂ ਦਾ, ਸਾਡੇ ਜਿਹੜੇ ਰਾਹਗੀਰ ਆ ਉਹਨਾਂ ਨੂੰ ਉਹਨਾਂ ਦੇ ਐਕਸੀਡੈਂਟ ਹੁੰਦੇ ਆ, ਉਹਨਾਂ ਦੇ ਲਈ ਬਚਿਆ ਜਾ ਸਕਦਾ। ਇਹ ਮੰਗਾਂ ਨੂੰ ਲੈ ਕੇ ਅਸੀਂ ਜਿਹੜੀਆਂ ਮੀਟਿੰਗਾਂ ਸਾਰੇ ਪੰਜਾਬ 'ਚ ਕਰਨ ਜਾ ਰਹੇ ਹਾਂ। ਮੈਂ ਅੱਜ ਮੇਰੀ ਪੰਜਵੀਂ ਮੀਟਿੰਗ ਆ। ਪਹਿਲਾਂ ਪਹਿਲੀ ਮੀਟਿੰਗ ਮੇਰੀ ਮੋਹਾਲੀ ਸੀ, ਦੂਜੀ ਰੋਪੜ ਹੋਈ ਆ ਆਹ ਦਿਨਾਂ 'ਚ, ਤੀਜੀ ਮੋਗੇ, ਚੌਥੀ ਫਿਰੋਜ਼ਪੁਰ, ਪੰਜਵੀਂ ਅੱਜ ਜਲੰਧਰ ਜ਼ਿਲ੍ਹੇ 'ਚ ਮੈਂ ਕਰ ਰਿਹਾ। ਇਸ ਤਰ੍ਹਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਭ
ਅੱਛਾ, ਤੁਹਾਡੀ ਗੱਲਾਂ ਤੁਹਾਡੀਆਂ ਇਹ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਔਨ ਮੀਟਿੰਗ ਹੋਈਆਂ ਸੀਗੀਆਂ ਤੇ ਇਸ ਦੇ ਉੱਪਰ ਸਰਕਾਰ ਜਿਹੜੀ ਉਹ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ ਹੁਣ।
ਨਹੀਂ, ਪਤਾ ਨਹੀਂ ਸਰਕਾਰ ਨੂੰ ਸਮਝ ਨਹੀਂ ਆਉਂਦੀ ਜਾਂ ਸਰਕਾਰ ਦੇ ਕੋਈ ਆਖੇ ਨਹੀਂ ਲੱਗਦਾ, ਕੋਈ ਇਹਦੇ 'ਚ ਸਰਕਾਰ ਦੇ ਪੈਸੇ ਵੀ ਨਹੀਂ ਲੱਗਦੇ।
ਹੂੰ ਹੂੰ
ਤੇ ਉਹ ਅਸੀਂ ਕਹਿੰਦੇ ਹਾਂ ਵੀ ਸਰਕਾਰ ਫੌਰੀ ਤੌਰ ਤੇ, ਕਿਉਂਕਿ ਜੇ ਅਸੀਂ ਮੀਟਿੰਗ ਵੀ ਕਰਨੀ ਆ ਜਾਂ ਕੋਈ ਮੰਗ ਵੀ ਮਨਵਾਉਣੀ ਆ ਤਾਂ ਸਾਨੂੰ ਧਰਨਾ ਹੀ ਦੇਣਾ ਪੈਂਦਾ। ਉਹ ਸਰਕਾਰ ਕਹਿੰਦੀ ਧਰਨੇ ਨਾ ਦਿਓ,
ਅੱਛਾ, ਇੱਕ ਪਾਸ ਅੱਛਾ, ਇਹ ਉਹੀ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਬਈ ਧਰਨੇ ਨਾ ਦਿਓ, ਅਸੀਂ ਤੁਹਾਡੀ ਸਾਰੇ ਮੰਗਾਂ ਹੱਲ ਕਰਾਂਗੇ, ਪਰ ਦੂਜੇ ਪਾਸੇ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣੀਆਂ ਪੈ ਰਹੀਆਂ।
ਸਾਨੂੰ ਮੀਟਿੰਗ ਵੀ ਨਹੀਂ ਕਰਦੇ ਧਰਨੇ ਤੋਂ ਬਿਨਾਂ।
ਹੂੰ
ਅਸੀਂ ਇੱਕ ਦਿਨ ਦਾ ਧਰਨਾ ਸੀ, ਜੇ ਅਸੀਂ ਉਹ ਕਹਿਣ ਕਹਿੰਦੇ ਵੀ ਅਸੀਂ ਬੈਠਦੇ ਹਾਂ ਜਾਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਜਾਂਦੇ, ਫਿਰ ਸਾਨੂੰ ਮੀਟਿੰਗ ਦੇ ਦੇਣੀ ਸੀ ਉਹਨਾਂ ਨੇ ਜਦੇ।
ਅੱਛਾ।
ਤੇ ਹੁਣ ਉਹਨਾਂ ਨੇ ਕਹਿਣਗੇ ਜੀ, ਪਹਿਲਾਂ ਕਹਿੰਦੇ ਸੀ ਵੀ ਅਸੀਂ ਕਹਿੰਦੇ ਸਾਨੂੰ ਖੁੱਲ੍ਹਾ ਟਾਈਮ ਚਾਹੀਦਾ, ਸਾਰੀ ਕੈਬਨਿਟ ਚਾਹੀਦੀ ਆ, ਸਾਰੇ ਸਾਨੂੰ I S ਚਾਹੀਦੀ ਆ, ਉਹ 'ਚ ਬੈਠ ਕੇ ਸਾਡਾ ਮੌਕੇ 'ਤੇ ਹੱਲ ਕਰੋ।
ਹੂੰ
ਤੇ ਉਹ ਕਹਿੰਦੇ ਵੀ ਠੀਕ ਆ, ਦਸ ਪੰਦਰਾਂ ਦਿਨ 'ਚ ਵਿੱਚ ਤੁਹਾਨੂੰ ਮੀਟਿੰਗ ਦੇ ਦਿੰਦੇ। ਹਰਿਆਣੇ 'ਚ ਅਜੇ ਬਿਜ਼ੀ ਹੈ ਸਾਡੇ ਮੁੱਖ ਮੰਤਰੀ ਸਾਹਿਬ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਸਾਨੂੰ ਦਸ ਪੰਦਰਾਂ ਦਿਨ ਦੇ ਦਿਓ। ਹੁਣ ਉਹਨਾਂ ਨੇ ਕਹਿਣਾ ਜੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਫਲਾਣਾ ਲੱਗ ਗਿਆ, ਇਸ ਤਰ੍ਹਾਂ ਬਚੀ ਹੀ ਜਾ ਰਹੇ ਆ, ਟਾਈਮ ਲੰਘਾ ਰਹੇ ਟਾਈਮ ਲੰਘਾ ਰਹੇ ਆ।
ਮਤਲਬ ਆਪਣਾ ਟਾਈਮ ਲੰਘਾ ਰਹੇ ਨੇ ਇਸ।
ਤੇ ਉਹ ਅਸੀਂ ਜਿਹੜਾ ਤਾਂ ਹੀ ਅਸੀਂ ਨਵੰਬਰ 'ਚ ਰੱਖਿਆ, ਕਿਉਂਕਿ ਇਹਨਾਂ ਨੇ ਬਹਾਨਾ ਲੈ ਲੈਣਾ ਸੀ ਵੀ ਚੋਣ ਜਾਬਤਾ ਲੱਗ ਗਿਆ, ਹੁਣ ਅਸੀਂ ਆਰਡਰ ਨਹੀਂ ਕਰ ਸਕਦੇ। ਹੁਣ ਅਸੀਂ ਇਹਨਾਂ ਨੂੰ ਹੋਰ ਵੀ ਸਮਾਂ ਦਿੱਤਾ ਮਹੀਨਾ ਡੇਢ ਮਹੀਨੇ ਦਾ ਵੀ ਉਹ ਚੋਣ ਜਾਬਤੇ ਤੋਂ ਬਾਅਦ ਕਰ ਲਓ, ਸਾਡੇ ਇਹ ਜਿਹੜੇ ਫੈਸਲੇ ਤੁਹਾਡੇ ਨਾਲ ਹੋਏ ਹੋਏ ਨੇ ਉਹਨਾਂ ਨੂੰ ਉਦੋਂ ਬਾਅਦ ਕਰ ਲਿਓ।
ਹੂੰ ਅੱਛਾ, ਸਰਕਾਰ ਕਹਿੰਦੀ ਪਈ ਹੈ ਕਿ ਬਈ ਅਸੀਂ ਜਿੰਨੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਸਾਰੀਆਂ ਹੌਲੀ ਹੌਲੀ ਮੰਨ ਰਹੇ ਹੈਗੇ ਆ, ਜਲਦ ਤੋਂ ਜਲਦ ਉਹਨਾਂ ਨੂੰ ਇੰਪਲੀਮੈਂਟ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇੱਕ ਪੂਰੀ ਰਣਨੀਤੀ ਤਿਆਰ ਕੀਤੀ ਹੋਈ ਹੈ, ਉਸ ਨੂੰ ਬਸ ਅਮਲ ਕਰਨਾ ਹੈਗਾ। ਫਿਰ ਕਿੱਥੇ ਸਰਕਾਰ ਕੋਲੋਂ ਚੂਕ ਹੋ ਰਹੀ ਹੈ ਜਿਸ ਕਾਰਨ ਕਿਸਾਨ ਨਾਰਾਜ਼ ਨੇ?
ਕਿਹੜੀ ਮੰਗ ਮੰਨੀ ਆ ਸਰਕਾਰ ਨੇ? ਐਮਐਸਪੀ ਦੀ ਗੱਲ ਕੀਤੀ ਸੀ ਮੂੰਗੀ ਤੇ, ਮੂੰਗੀ ਖਰੀਦੀ ਗਈ। ਸਰਕਾਰ ਨੇ ਕਿਹਾ ਸਬਜ਼ੀਆਂ ਤੇ ਐਮਐਸਪੀ ਦੇਵਾਂਗੇ, ਕੋਈ ਸਬਜ਼ੀਆਂ ਤੇ ਐਮਐਸਪੀ ਦਿੱਤੀ ਗਈ? ਕੋਈ ਵੀ ਸਰਕ ਸਾਡੀ ਜਿਹੜੀ ਮੰਗ ਅਜੇ ਤੱਕ ਨਹੀਂ ਮੰਨੀ ਮੰਨੀ ਗਈ। ਉਹੀ ਅਸੀਂ ਤਾਂ ਇਹਨਾਂ ਨੂੰ ਸਮਾਂ ਵੀ ਦਿੱਤਾ ਵੀ ਸਰਕਾਰ ਵੀ ਪਹਿਲਾਂ ਤਾਂ ਕਹੀ ਗਏ ਵੀ ਅਸੀਂ ਸਾਲ ਹੋਇਆ, ਛੇ ਮਹੀਨੇ ਹੋਏ ਆ, ਡੇਢ ਸਾਲ ਹੋਇਆ, ਸਾਨੂੰ ਸਮਾਂ ਦਿਓ। ਹੁਣ ਤਾਂ ਤਿੰਨ ਸਾਲ ਹੋ ਗਏ, ਚਾਰ ਚੌਥੇ ਸਾਲ ਤਾਂ ਫਿਰ ਪੁੱਠੀ ਗਿਣਤੀ ਸ਼ੁਰੂ ਹੋ ਜਾਂਦੀ ਆ। ਵੀ ਹੁਣੇ ਤੋਂ ਹੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਸਾਰੀਆਂ ਜਾਇਜ਼ ਆ, ਕੋਈ ਨਜਾਇਜ਼ ਨਹੀਂ ਹੈਗੀ। ਉਹਨਾਂ ਨੂੰ ਮੰਗ ਕੇ ਹੁਣ ਇਹਨਾਂ ਨੇ ਖੇਤੀ ਨੀਤੀ ਬਣਾਤੀ ਸੀ, ਬੜੇ ਤੰਗ ਕੀਤੇ ਸੀ, ਅਸੀਂ ਬਣਾਤੀ, ਉਹ ਕੀਤੀ, ਉਹ ਵੀ ਅਸੀਂ ਧਰਨਾ ਦੇ ਕੇ ਸਾਡੀ ਜਥੇਬੰਦੀਆਂ ਨੇ ਉਹ ਵੀ ਇਹਨਾਂ ਤੋਂ ਬਾਹਰ ਕਢਾਈ ਆ। ਉਹ 'ਚ ਵੀ ਖੇਤੀ ਨੀਤੀ 'ਚ ਵੀ ਬਹੁਤ ਊਣਤਾਈਆਂ, ਉਹ 'ਚ ਕਿਸੇ ਨੇ ਦੱਸਿਆ ਗਿਆ ਕਿੱਥੋਂ ਪੈਸਾ ਆਊ, ਕਿਵੇਂ ਡਿਵਰਸੀਫਿਕੇਸ਼ਨ ਕਰਾਂਗੇ। ਉਹ ਜੇ ਕਿਹਾ ਵੀ ਝੋਨਾ ਬੰਦ ਕਰ ਦਿਓ, ਅਸੀਂ ਬੰਦ ਕਰਨ ਲਈ ਤਿਆਰ ਹਾਂ ਝੋਨਾ। ਸਾਨੂੰ ਬਦਲਵੀਂ ਫਸਲ ਦੀ ਦੱਸਣ ਕੀ ਰੇਟ ਦੇਣਾ, ਉਹਦੀ ਮਾਰਕੀਟ ਕਿਵੇਂ ਹੋਣੀ ਆ, ਤੇ ਉਹ ਸਾਨੂੰ ਪਹਿਲਾਂ ਦੱਸਣ। ਅਸੀਂ ਕੁਛ ਵੀ ਜਿਹੜੀ ਚੀਜ਼ ਬੀਜਣ ਲਈ ਤਿਆਰ ਹਾਂ, ਦਾਲਾਂ ਬੀਜਾ ਲੈਣ, ਆਇਲ ਸੀਡ ਬੀਜਾ ਲੈਣ, ਤੇ ਅਸੀਂ ਝੋਨਾ ਦੇ ਬਦਲ ਲਈ ਤਿਆਰ ਹਾਂ, ਪਰ ਸਾਨੂੰ ਕੋਈ ਰਾਹ ਤਾਂ ਦੱਸਣ। ਇਕੱਲੀ ਖਤ ਖੇਤੀ ਨੀਤੀ ਬਣਾ ਕੇ ਕੋਈ ਗੱਲ ਨਹੀਂ ਬਣਨੀ, ਉਹ ਫਾਈਲਾਂ 'ਚ ਰਹਿ ਜਾਣੀ ਖੇਤ ਖੇਤ।
ਮਤਲਬ ਸਰਕਾਰ ਕਹਿ ਰਹੀ ਹੈ ਕਿ ਬਦਲ ਵੀ ਕਰੋ ਪਰ ਅਸੀਂ ਦੱਸਣਾ ਵੀ ਕੁਛ ਨਹੀਂ।
ਹਾਂ, ਨਹੀਂ, ਬਦਲ ਸਰਕਾਰ ਨੇ ਦੱਸਣਾ, ਅਸੀਂ ਤਾਂ ਬੀਜਾਂਗੇ। ਸਰਕਾਰ ਸਾਨੂੰ ਕਹੇ ਵੀ ਆਹ ਚੀਜ਼ ਬੀਜਣੀ ਆ, ਅਸੀਂ ਉੱਥੇ ਬੀਜ ਲਵਾਂਗੇ, ਪਰ ਬਦਲ ਸਰਕਾਰ ਨੇ ਦੱਸਣਾ, ਉਹਦੇ ਸਾਨੂੰ ਗਰੰਟੀ ਸਰਕਾਰ ਨੇ ਦੇਣੀ ਆ ਵੀ ਆਹ ਅਸੀਂ ਖਰੀਦ ਆ ਇਹਦੀ, ਅਸੀਂ ਆਹ ਰੇਟ ਕਰਾਂਗੇ।
ਅੱਛਾ, ਹੁਣ ਗੱਲ ਕਿੱਥੇ ਆ ਕੇ ਮੁੱਕਦੀ ਹੈਗੀ ਹੈ? ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਨੇ, ਅਸੀਂ ਜੋ ਚੀਜ਼ਾਂ ਕਹਿ ਰਹੇ ਹਾਂ ਸਰਕਾਰ ਮੰਨ ਰਹੀ ਹੈ, ਮੀਟਿੰਗ ਲੈਣ ਲਈ ਵੀ ਸਾਨੂੰ ਧਰਨਾ ਲਗਾਉਣਾ ਪੈ ਰਿਹਾ ਹੈ। ਹੁਣ ਐਂਡ ਦੇ ਵਿੱਚ ਜਾ ਕੇ ਜਿਹੜੀ ਉਹ ਗੱਲ ਕਿੱਥੇ ਨਿਬੜਦੀ ਹੋਈ ਨਜ਼ਰ ਆ ਰਹੀ ਹੈ? ਤੁਸੀਂ ਕੀ ਸੋਚਦੇ ਹੋ, ਕੀ ਕਰਨ ਦੇ ਨਾਲ ਸਰਕਾਰ ਤੁਹਾਡੀਆਂ ਮੰਗਾਂ ਮੰਨੇਗੀ, ਤੁਹਾਨੂੰ ਸਮਾਂ ਮਿਲੇਗਾ?
ਅਸੀਂ ਅੱਜ ਦਾ ਸਰਕਾਰ ਨੂੰ ਸਮਾਂ ਮਹੀਨਾ ਡੇਢ ਮਹੀਨਾ ਦੇ ਰਹੇ ਹਾਂ, ਨਹੀਂ ਅਸੀਂ ਤਿਆਰੀ ਕਰਕੇ ਫਿਰ ਪੱਕੇ ਧਰਨੇ ਦੀ ਅਸੀਂ ਜਿਹੜੀ ਚੰਡੀਗੜ੍ਹ ਉਹ ਤਿਆਰੀ ਕਰ ਰਹੇ ਹਾਂ।
ਅੱਛਾ, ਚੰਡੀਗੜ੍ਹ ਦੇ ਵਿੱਚ ਧਰਨਾ ਲੱਗੇਗਾ ਹੁਣ?
ਚੰਡੀਗੜ੍ਹ ਦੇ ਵਿੱਚ ਹਾਂ, ਅਸੀਂ ਸੜਕਾਂ ਤਾਂ ਅਸੀਂ ਬੰਦ ਕੀਤੀਆਂ, ਸਾਡੀਆਂ ਜਥੇਬੰਦੀਆਂ, ਅਸੀਂ ਸੜਕਾਂ ਨਹੀਂ ਰੋਕਦੇ, ਲੋਕ ਪਰੇਸ਼ਾਨ ਹੁੰਦੇ ਆ। ਹੁਣ ਤਾਂ ਸਿੱਧਾ ਇਹਨਾਂ ਦੇ ਦਰਾਂ ਮੂਹਰੇ ਜਾਵਾਂਗੇ ਮੁੱਖ ਮੰਤਰੀ ਦੇ।
ਅੱਛਾ, ਕੀ ਐਸਕੇਐਮ ਦੀ ਕਾਲ ਹੋਵੇਗੀ ਜਾਂ ਫਿਰ ਤੁਹਾਡੀ ਜਿਹੜੀ ਹੈ ਉਹ ਉਹ ਇਕੱਲੀ ਜਿਹੜੀ ਹੈ ਉਹ ਜਥੇਬੰਦੀ ਹੋਵੇਗੀ?
ਨਹੀਂ, ਜਿਹੜੀ ਡੰਗਰਾਂ ਦੀ ਕਾਲ ਉਹ ਸਾਡੀ ਇਕੱਲੀ ਹੋਊਗੀ, ਐਸਕੇਐਮ ਨੂੰ ਅਸੀਂ ਬੇਨਤੀ ਕਰਾਂਗੇ ਨਾਲ ਰਲ ਜਾਣਗੇ। ਤੇ ਦੂਸਰੀ ਜਿਹੜੀ ਵੱਡਾ ਧਰਨਾ ਆਮ ਮੰਗਾਂ ਦਾ, ਉਹ ਅਸੀਂ ਸਾਰਿਆਂ ਦੀ ਸਹਿਮਤੀ ਬਣਾ ਕੇ ਐਸਕੇਐਮ ਕਾਲ ਕਰੋ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਕਿਸਾਨ ਆਗੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਜੇਕਰ ਸਰਕਾਰ ਜਿਹੜੀਆਂ ਮੰਗਾਂ ਇਹਨਾਂ ਦੀਆਂ ਹੈਗੀਆਂ ਨੇ ਉਹਨੂੰ ਪੂਰਾ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਉਹ ਪੱਕਾ ਧਰਨਾ ਲਗਾਇਆ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਜਤ ਗੁਪਤਾ, babushahi times, Jalandhar.